ਕੀ ਕਰ ਚੱਲ ਰਿਹਾ ਜੀ ਸਾਡੇ ਡੀਐਸਪੀ ਬਰਨਾਲਾ ਅਤੇ ਉਹਨਾਂ ਦੀ ਟੀਮ ਜੋ ਸਿਟੀ 1 ਐਸਐਚਓ ਲਖਵਿੰਦਰ ਸਿੰਘ ਐਂਡ ਚੌਂਕੀ ਇੰਚਾਰਜ ਬੱਸ ਸਟੈਂਡ ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਸਾਨੂੰ ਇਤਲਾਹ ਮਿਲੀ ਸੀਗੀ ਕਿ ਤਿੰਨ ਇੰਡੀਵਿਜੂਅਲਸ ਹੈਗੇ ਅਵਤਾਰ ਸਿੰਘ ਸਰਬਜੀਤ ਸਿੰਘ ਐਂਡ ਗੁਰਮਖ ਸਿੰਘ ਇਹਨਾਂ ਨੇ ਇੱਕ ਵੱਡਾ ਜੋ ਟਰੱਕ ਹੁੰਦਾ ਉਹਨੂੰ ਸਨੇਚ ਕੀਤਾ ਸੀਗਾ ਫਰਮ ਦੀ ਏਰੀਆ ਆਫ ਲੁਧਿਆਣਾ ਉਹਨੂੰ ਇਹਨਾਂ ਨੇ ਹਾ ਚੁਪਾ ਕੇ ਰੱਖਿਆ ਹੋਇਆ ਸੀਗਾ ਜਦੋਂ ਅਸੀਂ ਰੇਡ ਕੀਤਾ ਤੇ ਪਤਾ ਸਾਨੂੰ ਇਹ ਰਿਕਵਰੀ ਵੀ ਹੋਈ ਹੈ ਬੰਦੇ ਵੀ ਅਸੀਂ ਅਰੈਸਟ ਕਰ ਲਏ ਹੈਗੇ ਤੇ ਸਾਨੂੰ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹ ਦੋ ਟ੍ਰੈਲਰਸ ਹੈਗੇ ਜੋ 18 ਟਾਇਰਸ ਵੱਡੇ ਟਰਕਸ ਹੁੰਦੇ ਆ ਉਹ ਰਿਕਵਰ ਹੋਏ ਆ ਨਾਲ ਦੀ ਨਾਲ 32 ਟਨਸ ਆਫ ਸਟੀਲ ਸ਼ੀਟਸ ਜਿਹੜੀ ਹੁੰਦੀਆਂ ਉਹ ਸੀਗੀ ਇਹਨਾਂ ਵਿੱਚ ਇੱਕ ਮੋਟਰਸਾਈਕਲ ਹੈਗਾ ਤੇ ਗੈਸ ਕਟਰ ਤੇ ਗੈਸ ਸਿਲੰਡਰਸ ਜੋ ਇਹ ਯੂਜ਼ ਕਰਨ ਵਾਸਤੇ ਸੋ ਥੈਟ ਉਹਨਾਂ ਨੂੰ ਕੱਟ ਕਰਕੇ ਇਹਨਾਂ ਦੀ ਜੋ ਸਟ੍ਰੈਟਜੀ ਸੀਗੀ ਕਿ ਥੋੜਾ ਥੋੜਾ ਅਮਾਉਂਟ ਦੇ ਵਿੱਚ ਇਹਨਾਂ ਨੂੰ ਸਕ੍ਰੈਪ ਦੇ ਵਿੱਚ ਇਹ ਪੂਰੇ ਵਹੀਕਲਸ ਨੂੰ ਵੀ ਤੇ ਨਾਲ ਦੀ ਨਾਲ ਜੋ ਇਹਨਾਂ ਨੇ ਆਇਰਨ ਸ਼ੀਟਸ ਬਰਾਮਦ ਕੀਤੀਆਂ ਉਹ ਵੀ ਇਹਨਾਂ ਨੇ ਵੇਚਣ ਦਾ ਪਲਾਨ ਸੀਗਾ ਇਹਨਾਂ ਦਾ ਤੇ ਇਹਦੇ ਜੋ ਅਸੀਂ ਫਿਰ ਬੈਕਵਰਡ ਦੇ ਵਿੱਚ ਪਤਾ ਕੀਤਾ ਹੈ ਤੋਂ ਲੁਧਿਆਣੇ ਦੇ ਵਿੱਚ ਵੀ ਉਹ ਜਿਹੜੀ ਵਾਰਦਾਤ ਹੋਈ ਸੀਗੀ ਉਹਦੇ ਰਿਗਾਰਡਿੰਗ ਇੱਕ ਐਫਆਈਆਰ ਦਰਜ ਹੋ ਚੁੱਕੀ ਹੈਗੀ ਸਰ ਪਹਿਲਾ ਮਾਮਲਾ ਹੈਗੇ ਇਹਨਾਂ ਦੇ ਜੇ ਅਬੋ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਛਾਣਮੀਨ ਕਰਾਂਗੇ ਬਟ ਜਿੱਦਾਂ ਦੀ ਇਹਨਾਂ ਦਾ ਲੱਗਦਾ ਹੈ ਜਿਤਨਾ ਆਰਗੇਨਾਈਜ਼ਡ ਤਰੀਕੇ ਨਾਲ ਇਹਨਾਂ ਨੇ ਸਟਰਕਚਰਡ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਦੋ ਟਰੱਕਸ ਹੈਗੇ ਤੇ ਉਹਦੇ ਵਿੱਚ ਇਹਨਾਂ ਨੇ ਸ਼ਿਫਟਿੰਗ ਕਰਨੀ ਸੀਗੀ ਤੇ 32 ਟਨ ਮਾਲ ਨੂੰ ਸਕ੍ਰੈਪ ਦੇ ਵਿੱਚ ਵੇਚਣਾ ਸੀ ਤੇ ਨਾਲ ਗੈਸ ਕਟਰਸ ਐਂਡ ਗੈਸ ਸਿਲੰਡਰਸ ਵਗੈਰਾ ਬਰਾਮਦ ਹੋਏ ਤਾਂ ਦੇ ਵਰ ਡੈਫੀਨਿਟਲੀ ਇੰਟੂ ਦਿਸ ਸਰ ਹੋਂ ਤੱਕ ਸਮਾਨ ਕੋਈ ਵੇਚਿਆ ਇਹਨਾਂ ਨੇ ਉਹ ਅਭੀ ਪਤਾ ਕਰ ਉਹ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਭਈ ਟੋਟਲ ਸਮਾਨ ਕਿਤੇ ਪਹਿਲਾਂ ਵੀ ਇਹਨਾਂ ਨੇ ਹੋ ਸਕਦਾ ਹੈ ਵੇਚਿਆ ਹੋਵੇ ਔਰ ਇਹਦੇ ਵਿੱਚੋਂ ਅਗਰ ਵੇਚਿਆ ਹੈ ਤਾਂ ਕਿੱਥੇ ਵੇਚਿਆ ਕਰ ਕਿੰਨੀ ਕੀਮਤ ਦਾ ਇਹ ਮਟੀਰੀਅਲ ਸੀਗਾ ਕੋਈ ਇਹ ਨੀਅਰ ਅਬਾਊਟ 50 ਲੱਖਸ ਕੇ ਅਰਾਊਂਡ ਹੈ ਸ਼ਾਇਦ ਇਹ ਕਿਹੜੇ ਏਰੀਆ ਦੇ ਨਾਲ ਸੰਬੰਧਿਤ ਸੀਗਾ ਇਹ ਜੀ ਵਾਰਦਾਤ ਜੋ ਅੰਜਾਮ ਦਿੱਤਾ ਸੀਗਾ ਉਹ ਲੁਧਿਆਣਾ ਦਿੱਤਾ ਸੀਗਾ ਤੇ ਇੱਥੇ ਇਹਨਾਂ ਨੇ ਛੁਪਾ ਕੇ ਰੱਖਿਆ ਸੀਗਾ ਵੀ ਇੱਥੋਂ ਇਹ ਅੱਗੇ ਗਾਂ ਵੇਚਣ ਦੀ ਨਵੀਂ ਸਟ੍ਰੈਟਜੀ ਸੀ ਇਹ ਹੈ ਕਿਹੜੇ ਏਰੀਆ ਦੀ ਇਹ ਜੀ ਬੇਸਿਕਲੀ ਹਾਂ ਜੀ ਹਾਂ ਜੀ ਦਦਾਹੂਰ ਦੇ ਹੈਗੇ ਜੀ ਸੰਗਰੂਰ ਔਰ ਜਗਰਾਉਂ ਦੇ ਹੈਗੇ ਅਲੱਗ-ਅਲੱਗ ਆਪਣੇ ਬਰਨਾਲਾ ਜਗਰਾਉਂ ਐਂਡ ਸੰਗਰੂਰ ਤਿੰਨੋਂ ਜ਼ਿਲ੍ਹੇ ਦੇ ਇੱਕ ਇੱਕ ਹੈਗੇ ਹੁੰਦੇ ਆ ਇਹ ਸਰ ਰਿਮਾਂਡ ਇਹਨਾਂ ਦਾ ਸੀ ਇਹ ਜੀ ਡਿਮਾਂਡ ਅਸੀਂ ਪੇਸ਼ ਕਰਕੇ ਜੀ ਜ਼ਰੂਰ ਇਹਨਾਂ ਦਾ ਵੀ ਵੱਧ ਤੋਂ ਵੱਧ ਲੈ ਕੇ ਤੇ ਜੀ ਇਨਵੈਸਟੀਗੇਸ਼ਨ ਤੋਂ ਲਾਂ ਦਾ ਕਿਦਾਂ ਕਰੇ ਹੋਰ ਕਲਾਸਾਂ ਨਿਕਲਣਗੇ ਬਿਲਕੁਲ ਜੀ ਲੱਗਦਾ ਹੀ ਹੈ ਬਿਲਕੁਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਜਿੰਨਾ ਆਰਗੇਨਾਈਜ਼ ਤਰੀਕੇ ਨਾਲ ਕੀਤਾ ਹੋ ਸਕਦਾ ਪਹਿਲਾਂ ਵੀ ਇਦਾਂ ਦੀ ਕੋਈ ਵਾਰਦਾਤ ਕੀਤੀ ਹੋਣ ਇਹਨਾਂ ਨੇ ਉਹ ਵੀ ਜ਼ਰੂਰ ਟ੍ਰੇਸ ਕਰਾਂਗੇ ਤੇ ਰਿਕਵਰੀਜ਼ ਵੀ ਕੀਤੀ ਜਾਣਗੇ ਪਰ ਬਰਨਾਲਾ ਟੀਮ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹਨਾਂ ਵਧੀਆ ਕੰਮ ਕੀਤਾ ਜੀ ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵਕ ਵਕ ਪੁਆਇੰਟਸ ਤੇ ਕੰਮ ਕਰਦੇ ਹੋਏ ਅਲੱਗ ਅਲੱਗ ਏਰੀਆਸ ਦੇ ਵਿੱਚ ਬਰਨਾਲਾ ਪੁਲਿਸ ਨੇ ਕਾਫੀ ਅੱਛੀ ਉਪਲਬਧੀਆਂ ਇਨ ਆਰਮਸ ਇਨ ਨਾਰਕੋਟਿਕਸ ਐਂਡ ਰੋਬਰੀਜ਼ ਐਂਡ ਅੱਛੀ ਰਿਕਵਰੀਜ਼ ਵੀ ਹੋਈ ਹੈ ਜਿੱਦਾਂ ਤੁਹਾਨੂੰ ਦੱਸਿਆ ਮੈਂ ਟੋਟਲ ਸਾਨੂੰ ਮੋਬਾਈਲਸ ਵੀ 17 ਰਿਕਵਰ ਹੋਏ ਆ 5 ਮੋਟਰਸਾਈਕਲ ਦੋ ਗੱਡੀਆਂ ਹੋ ਗਈ ਟੋਟਲ 10 ਕੇ ਮੋਰ ਦੈਨ 10 ਅਕਿਊਜ਼ਡ ਤੇ 3 ਵੈਪਨਸ ਇਹ ਸਾਰੀ ਵਾਰਦਾਤ ਦੇ ਵਿੱਚ ਤੋਂ ਇਹ ਜੋ ਵੀ ਆਰਗੇਨਾਈਜ਼ ਤਰੀਕੇ ਸੇ ਐਂਡ ਐਂਡੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਦੇ ਖਿਲਾਫ ਬਹੁਤ اچھی ਕਾਰਵਾਈ ਸਾਡੇ ਟੀਮ ਵੱਲੋਂ ਕੀਤੀ ਜਾ ਰਹੀ ਹੈ ਐਂਡ ਜ਼ਰੂਰ ਅਸੀਂ ਅੱਗੇ ਵੀ ਰეკਮੈਂਡ ਕਰਕੇ ਭੇਜਾਂਗੇ ਜੋ ਟੀਮਸ ਹੈ ਉਹਨਾਂ ਨੂੰ ਜੋ ਬਣਦਾ ਹੈ ਰਿਵਾਰਡ ਦਿੱਤੇ ਜਾਣਾ ਠੀਕ ਹੈ ਸੋ